ਮਾਮੀ ਹੋ ਜਾਣਾ।
ਮਾਮਾ, ਲੈ ਲਓ।
ਹੈਂ?
ਮੈਂ।
ਕਿਆ? ਉਹ ਟੈਬ ਲਿਆਓ।
ਫੋਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਮੇਰਾ ਆ ਗਈ ਜੀ ਚਿਚੜੀ। ਇਹਦੇ ਬਿਨਾਂ ਜੀ ਲੱਗਦਾ ਨਹੀਂ ਤੀ ਸਾਡਾ ਜੀ। ਹੁਣ ਜੱਦੀ ਆਈ ਹੈ ਜੀ, ਘਰ ਚ ਹੋਈ ਵੀ ਆ ਰੌਣਕ। ਇਹ ਕੱਲ ਸ਼ਾਮ ਦੀ ਜੀ ਆਈ ਵੀ ਆ। ਇਹ ਲੋ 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 ਕੇ ਆਈ ਹੈ, ਲੋ ਲੋ ਕੇ। ਕਿਵੇਂ ਆਇਆ ਤੂੰ, ਕਿਵੇਂ ਲੋਂਦਾ ਤਾ? ਆਏ ਮੈਂ ਮਰ ਜਾਂਦੀ। ਸੱਚੀ ਗੱਲ ਤਾਂ ਬਾਤ ਹੈ। ਉਹ ਬਾਤ ਹੈ ਸਾਲਿਆ ਗੰਦਿਆ। ਸੱਚੀ ਕਾ ਬਾਤ ਹੈ। ਤੂੰ ਮੈਨੂੰ ਯਾਦ ਕਰਦਾ ਤਾ? ਕਿਵੇਂ ਯਾਦ ਕਰਦਾ ਤਾ? ਆਏ ਹਾਏ, ਹਾਏ ਹਾਏ। ਅੱਛਾ, ਫੇਰ ਕਰਨ ਨਾਲ ਲੜਾਇਆ ਵੀ ਤੂੰ, ਲੜਿਆ ਵੀ ਤਾਂ ਕਰਨ ਨਾਲ। ਕਿਵੇਂ ਲੜਦਾ ਤਾ? ਹਾਂ, ਕਿਵੇਂ ਲੜਦਾ ਤਾ? ਐ ਸਿਰ ਮਾਰ ਕੇ ਲੜਦਾ ਤਾ। ਆਏ ਹੋਏ। ਆਏ ਗੰਦੀ ਨੇ ਕੁੱਟਿਆ। ਆਏ ਤੁਹਾਡੀ। ਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਤੇ ਉੱਧਰ ਸੁਰਿੰਦਰ ਕੌਰ ਵਿਚਾਰੀ ਪਹਿਲੀ ਹੱਥ ਬੰਨ੍ਹੀ ਬੈਠੀ ਵੀ ਮੇਰਾ ਨੰਬਰ ਕਦ ਆਊਗਾ, ਮੈਂ ਵੀ ਫਤਿਹ ਬੁਲਾ ਦੇਵਾਂ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੋ ਚੱਕ ਲਿਆ।
ਲਓ ਜੀ, ਇੱਧਰ ਬਾਪੂ ਨੂੰ ਵੀ ਮਿਲੋ ਅੱਜ। ਬੁਲਾ ਦੇ ਬਾਪੂ ਫਤਿਹ।
ਚੱਕ ਲਿਆ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਚੜ੍ਹਦੀਆਂ ਕਲਾ ਚ ਰੱਖੇ।
ਹਾਂ, ਸਭ ਨੂੰ।
ਸਭ ਨੂੰ।
ਹਾਂ, ਆਪਣੇ ਭਾਈ ਦਾ ਹਾਲ ਚਾਲ ਪੁੱਛ ਲਿਆ?
ਹਾਲ ਚਾਲ ਮੂੰਹ ਆਉਣ ਲੱਗ ਗਿਆ।
ਅੱਜ ਨਹੀਂ ਆਇਆ।
ਹਾਂ।
ਅੱਜ ਹੀ ਹਾਲ ਚਾਲ ਦਾ ਪੁੱਛਦਾ ਹਾਂ।
ਅੱਜ ਨਹੀਂ ਆ ਗਿਆ।
ਲੈ ਡੈਡੀ ਨੂੰ ਵੀ ਮਿਲੋ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾ, ਸਵੇਰੇ ਕਾਹਤੇ ਰੋਂਦਾ ਤਾ ਵੀ, ਕਿਆ ਕਹਿੰਦਾ ਤਾ?
ਆਇਆ। ਹੈਂ?
ਕਾਹਤੇ ਤੂੰ ਕਹਿੰਦਾ ਸਵੇਰੇ ਰੋਣ ਲੱਗ ਗਿਆ?
ਕੌਣ?
ਤੂੰ ਕਹਿੰਦਾ ਸਵੇਰੇ ਰੋਣ ਲੱਗ ਗਿਆ, ਕਿਆ ਕਿ ਮੈਨੂੰ ਸੁਣਨ ਚ ਭੁਲੇਖਾ ਪੈ ਗਿਆ?
ਤੈਨੂੰ ਭੁਲੇਖਾ ਲੱਗ ਗਿਆ, ਕੋਈ ਰੋਣ ਨਹੀਂ ਲੱਗਿਆ।
ਅੱਛਾ।
ਠੀਕ ਆ ਹੁਣ ਤਾਂ।
ਹੁਣ ਤਾਂ ਠੀਕ ਆ।
ਹਾਂ, ਹਾਂ, ਠੀਕ ਹੈ।
ਉਹ ਕਹਿੰਦਾ ਮੈਂ ਰਾਤ ਦਰਦ ਬਹੁਤ।
ਦਰਦ ਕਹਿੰਦਾ।
ਨਾ, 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 ਚੱਲ ਇਹ ਤਾਂ ਹੁਣ ਜਿਹੜੇ ਡੈਡੀ ਪੱਥਰੀ ਹੈ ਨਾ ਜਿਹੜੀ ਭੰਨੀ ਵੀ ਹੈ, ਉਹਦੇ ਥੋੜ੍ਹੇ ਬਹੁਤ ਜਿਹੜੇ ਪੀਸ ਆਉਣੇ ਆ, ਉਹਨਾਂ ਨੇ ਤਾਂ ਥੋੜ੍ਹੀ ਬਹੁਤੀ ਤਕਲੀਫ ਦੇਣੀ।
ਅੱਜ ਨਿਕਲਦੇ ਆ।
ਹਾਂ।
ਹਾਂ, ਨਿੱਕਾ ਚਲਾ ਗਿਆ।
ਹਾਂ।
ਚਲੋ ਨਿਕਲਦੇ।
ਹਾਂ, ਉਹ ਇਨਫੈਕਸ਼ਨ ਜੀ ਜਿਹੜੀ ਹੌਲੀ ਹੌਲੀ ਥੋੜ੍ਹੀ ਥੋੜ੍ਹੀ ਨਿਕਲੀ ਜਾਵੇ, ਠੀਕ ਆ। ਤੇ ਹੁਣ ਅੱਜ ਪੰਚਾਇਤ ਹੋ ਗਈ ਜੀ ਇਕੱਠੀ। ਸੰਦੀਪ, ਬਾਪੂ ਮੇਰਾ ਕਹਿਣਾ ਨਹੀਂ ਮੰਨਦੀ ਹੈਗੀ। ਹਾਂ, ਇਹਨੂੰ ਹੁਣ ਦੇਖੋ ਵੀ ਤੁਸੀਂ ਕਿੱਕਣਾ ਹੱਲ ਕਰਨਾ।
ਹਾਂ।
ਹਾਂ।
ਸੰਦੀਪ ਕਹਿਣਾ ਨਹੀਂ ਮੰਨਦੀ ਹੈ।
ਪਹਿਲਾਂ ਕਦੋਂ ਨਹੀਂ ਮੰਨਦੀ?
ਮੰਨਦੀ ਆ ਬਾਪੂ।
ਲਿਆਵਾਂ ਖੁੰਡੀ ਚੱਕ ਕੇ?
ਨਾ, ਨਾ। ਇਹ ਜੀ ਮੈਂ ਤੁਹਾਡਾ ਕਹਿਣਾ ਮੰਨਦੀ।
ਬਾਈ ਦੇਖ, ਮੈਂ ਪੰਚਾਇਤ 'ਚ ਆਪਣਾ ਮਤਾ ਪਾ ਤਾ।
ਹਾਂਜੀ।
ਹੁਣ ਬਾਪੂ ਬੈਠਾ ਹੈ, ਡੈਡੀ ਦੀ ਤਾਂ ਤੂੰ ਲਾਡਲੀ ਹੈ।
ਤੁਸੀਂ ਤਾਂ ਪਾਤਾ ਮਤਾ।
ਹਾਂ।
ਮੈਂ ਜਾ ਕੇ ਪਾਉਣਾ ਮਾਲਾ ਮਤਾ। ਮੈਂ ਤਾਂ ਦੀਦੀ ਕੋਲੇ ਪਾਉਣਾ।
ਬਾਈ ਇਹ ਦੋ ਮਤੇ ਉਹ ਤਾਂ
ਦੋ ਮਤੇ ਹੋ ਗਏ।
ਹੁਣ ਮਤਾ ਮੇਰੇ ਵਾਲਾ ਤਾਂ ਬਹੁਤ ਖਤਰਨਾਕ ਹੈ।
ਅਸੈਂਬਲੀ ਚ ਹੋਣਾ ਹੈ।
ਮੇਰਾ ਵਾਲਾ ਮਤਾ ਤਾਂ ਸੁਣ ਲਿਆ ਮੈਂ।
ਫੇਰ ਤਾਂ
ਮੈਂ ਜਿਹੜਾ ਮਤਾ ਪਾਉਣਾ ਬਹੁਤਾ ਡੇਂਜਰਸ ਹੋ ਜਾਣਾ।
ਅਰੇ
ਇਹ ਪੰਗਾ ਜੀ ਮੇਰੀ ਜਾਨ। ਬਾਪੂ ਸੌਰੀ ਭਾਈ, ਮੈਂ ਗੱਲ ਕਹਿਤੀ ਵੀਡੀਓ ਦੇ ਵਿੱਚ।
ਹਾਂ,
ਮੈਨੂੰ ਪਤਾ ਵੀ ਗਾਂਹ ਸੁਪਰੀਮ ਕੋਰਟ 'ਚ ਮੈਨੂੰ ਔਖਾ ਹੋ ਜਾਂਦਾ ਥੋੜ੍ਹਾ ਜਿਹਾ ਜਾ ਕੇ, ਮੇਰੇ ਨਾਲ ਉੱਥੇ ਧੱਕਾ ਜ਼ਿਆਦਾ ਹੋ ਜਾਂਦਾ। ਇਹਦੇ ਨਾਲ ਤਾਂ ਇਹੀ ਬੈਟਰ ਆ ਵੀ ਉਰੀ ਨਿਬੇੜਾ ਨਿਬੇੜ ਲਈਏ ਆਪਾਂ।
ਨਾ ਨਾ, ਮਤਾ ਮਤਾ ਪਾਉਂਗੀ ਮੈਂ ਜਾ ਕੇ।
ਹਾਂ। ਇਹਦਾ ਹੋਰ ਬਹੁਤ ਰੜਕਾਂ ਜਿਹੜੀਆਂ ਬਾਤ ਘਾਟ ਦੇ ਵਿੱਚ ਮੈਂ ਖਾਧੀ ਪੀਤੀ ਚ ਇਹਨੂੰ ਬੋਲ ਦਿੰਦਾ, ਅਪ ਸ਼ਬਦ ਬੋਲ ਦਿੰਦਾ, ਉਹ ਸਾਰਿਆਂ ਨੇ ਆਪਣੀ ਮੈਮਰੀ 'ਚ ਸੇਵ ਕਰੇ ਹੋਏ ਆ।
ਹੂੰ ਹੂੰ
ਕੋਈ ਜਾ
ਇਹ ਮੈਨੂੰ ਧਮਕੀਆਂ ਦੇ ਦਿੰਦੀ, ਕਹਿੰਦੀ ਮੈਂ ਸੁੱਖੋ ਕੋਲ ਜਾ ਕੇ ਦੱਸੂਗੀ ਸਾਰੀਆਂ ਗੱਲਾਂ, ਕਹਿੰਦੀ ਨੋਟ।
ਇੱਥੇ ਕਾਬੂ ਨਹੀਂ ਹੁੰਦਾ ਲਿਆ ਬਾਪੂ, ਉਰੇ ਕਾਬੂ ਨਹੀਂ ਆਉਂਦਾ, ਉੱਥੇ ਜਾ ਕੇ ਕਾਬੂ ਆ।
ਹੂੰ ਹੂੰ ਹੂੰ
ਇਹ ਗਲਤ ਹੈ, ਮੇਰੇ 'ਤੇ ਬਹੁਤ ਅੱਤਿਆਚਾਰ ਹੁੰਦਾ ਜੀ, ਤੁਹਾਨੂੰ ਪਤਾ ਹੀ ਹੈ।
ਉਂਗਲੀਆਂ ਉਰੇ ਨਹੀਂ ਟੁੱਟੀਆਂ ਇੱਕ ਦਿਨ ਵੀ।
ਉੱਥੇ ਦੋ ਇਕੱਠੀਆਂ ਹੋ ਜਾਂਦੀਆਂ, ਦੋ ਦੀ ਬਜਾਏ ਤਿੰਨ।
ਹਾਂ ਹਾਂ,
ਹੂੰ
ਤੇ ਜੈਸਮੀਨ, ਹਾਂ, ਉਹ ਵੀ ਉਹ ਲਿਆ ਸੋਟੀ ਚੱਕਣ ਗਈ ਇੱਥੇ ਤੋਂ ਆ ਚਿੱਟਾ ਖੋਲ ਕੇ।
ਜੈਸਮੀਨ ਵੀ ਚੌਥੀ ਰੀਤ ਵੀ ਇਹਦੇ ਵਰਗੀ ਹੋ ਗਈ, ਇਹਨਾਂ ਵਰਗੀ ਹੋ ਗਈ, ਉਹ ਵੀ ਪੈਂਦੀ ਭੱਜ ਭੱਜ ਕੇ।
ਮੇਰੀਆਂ ਬਾਹਾਂ ਮਰੋੜੀਆਂ, ਮਾਂ ਤਾਂ ਦੇਖੂਗੀ ਤਰਸ ਖਾਊਗੀ।
ਹਾਂ,
ਹੋ ਗਈ ਜੀ ਸਾਡੀ ਥੋੜ੍ਹੀ ਜਿਹੀ ਗੜਬੜ, ਗੜਬੜ ਹੋ ਗਈ ਸੀ।
ਹੋਰ ਕਈ ਆ ਉਹ ਵੀ। ਹਾਂ।
ਤੇ ਆਉਣ ਵਾਲੀ ਪਹਿਲੀ ਤਰੀਕ ਨੂੰ ਜੀ ਮਤਦਾਨ ਕਰਨਾ ਸਾਰਿਆਂ ਨੇ।
ਹੂੰ ਹੂੰ
ਆਪਾਂ ਵੀ ਪਾ ਕੇ ਜਾਣਾ ਜਾਣਾ ਪਾਉਣਾ,
ਹੈਂ, ਆਪਾਂ ਨੇ ਪਾਉਣੀ ਆ ਜਾ ਕੇ, ਪਾ ਕੇ ਜਾਣਾ ਨਹੀਂ, ਉਰੇ ਨਹੀਂ ਪੈਣੀ ਵੋਟਾਂ ਤੇਰੀਆਂ ਮਾਨੀ ਪੈਣੀਆਂ ਜਾ ਕੇ।
ਉੱਥੇ ਜਾ ਕੇ ਪਾਉਣੀਆਂ ਸੀ, ਕੱਲ ਚਲੇ ਜਾਣਾ।
ਹੈਂ, ਤੇ ਬਾਪੂ ਕਿੱਦਾਂ ਵੋਟਾਂ ਦਾ ਪ੍ਰੋਸੈਸ ਕਿਆ, ਕਿਹਨੂੰ ਕਿਹਨੂੰ ਵੋਟ ਪਾਉਣੀ ਹੈ?
ਹੂੰ। ਜਿਹੜਾ ਵਧੀਆ ਕੰਮ ਕਰੂਗਾ ਉਹਨੂੰ ਵੋਟ ਪਾਉਣੀ ਹੈ।
ਵਧੀਆ ਬੰਦੇ ਨੂੰ ਵੋਟ ਪਾਉਣੀ ਹੈ ਨੀ, ਸਾਫ਼ ਸੁਥਰੇ ਅਕਸ ਵਾਲਿਆਂ ਨੂੰ ਪਾਇਓ
ਹੂੰ। ਨਾ ਜਿਹਨੇ ਕੰਮ ਕਰਿਆ ਉਹਨੂੰ ਪਾਓ, ਸਿੱਧੀ ਗੱਲ ਆ, ਆਪਾਂ ਬੰਦਾ ਨਾ ਦੇਖੋ।
ਹੂੰ
ਨਾ। ਹੁਣ ਜਿਹੜੇ ਬੰਦੇ ਆ ਉਹ ਤਾਂ ਨਵੇਂ ਹੀ ਆ, ਪਰ ਸਾਡੇ ਏਰੀਏ 'ਚ ਤਾਂ ਮਲਵਿੰਦਰ ਕੰਗ ਆ, ਉਹ ਪਹਿਲੀ ਵਾਰ ਉਹਦੇ 'ਚ ਆਇਆ।
ਹਾਂ।
ਹੁਣ ਉਹਦਾ ਅਕਸ ਦਾ ਸਾਨੂੰ ਪਤਾ ਹੈ ਵੀ ਚੱਲ ਉੱਦਾਂ ਗੁਰਸਿੱਖੀ ਜੀਵਨ ਆ, ਉਹ ਵਧੀਆ ਵਤੀਰੇ ਵਾਲਾ ਬੰਦਾ।
ਹੂੰ
ਬਾਕੀ ਚਲੋ ਇੱਧਰਲੇ ਪਾਸੇ ਨੂੰ ਮੈਂ ਨਹੀਂ ਜਾਂਦਾ, ਗੱਲ ਵੱਖਰੀ ਹੈ ਵੀ ਤੁਹਾਡੇ ਇੱਥੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਕੌਣ ਖੜ੍ਹਾ ਆਪਾਂ ਨੂੰ ਕੋਈ ਪਤਾ ਨਹੀਂ ਹੈਗਾ।
ਹੂੰ।
ਬਸ ਗੱਲ ਪਤਾ ਨਹੀਂ ਹੁਣ ਜਦ ਆਪਾਂ ਤਾਂ ਹੁਣ ਇੱਧਰ ਉਲਝੇ ਪਏ, ਨਹੀਂ ਤਾਂ ਪਤਾ ਲੱਗ ਜਾਂਦਾ ਬੰਦਾ ਫਰੀ ਮਾਈਂਡ ਹੋਵੇ, ਉਹ ਬੰਦਾ ਇਹ ਚੀਜ਼ਾਂ ਦਾ ਧਿਆਨ ਰੱਖਦਾ।
ਜੇ ਪੀ ਹੈ ਆਪਣੇ। ਹਾਂ ਹਾਂ
ਨਾਲੇ ਜਿਹਨੂੰ ਨਾ ਇੰਟਰਸਟ ਹੋਵੇ।
ਹਾਂ, ਉਹਨੂੰ ਪਤਾ ਉਹ ਸਾਨੂੰ।
ਇੰਟਰਸਟ ਤਾਂ ਮੈਨੂੰ ਬਹੁਤ ਆ, ਮੈਨੂੰ ਵੀ ਬਹੁਤ ਆ ਹੁਣ, ਪਰ ਇੰਟਰਸਟ ਡੈਡੀ ਨੇ ਥੋੜ੍ਹਾ ਜਿਹਾ ਇੱਧਰ ਡੈਡੀ ਕਰਕੇ ਆਪਣਾ ਇੰਟਰਸਟ।
ਅੱਛਾ, ਮੈਂ ਤਾਂ ਕਿਹਾ ਕਿਤੇ ਵੀਰ ਜੀ ਨੂੰ ਹੀ ਆ।
ਨਾ ਨਾ, ਮੈਨੂੰ ਵੀ ਹੈਗਾ, ਇਹੋ ਜਿਹੀ ਗੱਲ ਨਹੀਂ।
ਉਹ ਮੈਂ ਸਾਡੇ ਚਲੇ ਜਾਂਦਾ ਕੰਮ ਕੁਮ ਕਰਕੇ,
ਅੱਛਾ ਅੱਛਾ, ਮੈਂ ਕਿਹਾ ਕਿਤੇ ਮੈਚ ਦਾ ਹੀ ਆ।
ਹੂੰ ਹੂੰ।
ਸ਼ਾਮ ਤੱਕ ਮੁੜਨਾ, ਪਾਰਟੀ 'ਚ ਰਹਿੰਦਾ ਉਹ।
ਬਾਈ ਦਾ ਤਾਂ ਚੱਲ ਕੋਈ ਨਹੀਂ, ਉਹਦਾ ਤਾਂ ਕੋਈ ਚੱਕਰ ਨਹੀਂ ਹੈਗਾ। ਅਤੇ ਗੱਲ ਹੈਗੀ ਜੀ ਇੱਦਾਂ, ਅੱਜ ਉਹ ਭੈਣ ਨੇ ਸਾਨੂੰ ਕਰਤਾ ਜੀ ਮੈਸੇਜ WhatsApp,
ਜ਼ਿਲ੍ਹੇ ਦਾ ਪ੍ਰਧਾਨ ਹੈ।
ਹਾਂਜੀ।
ਅਤੇ ਉਹਨਾਂ ਨੇ ਭੇਜਤੀ ਜੀ ਆਹ ਦਵਾਈ। ਹੁਣ ਸੰਦੀਪ ਦੱਸੂਗੀ ਵੀ ਕਿਆ ਕਿਆ ਹੈ ਇਹ, ਕਿਆ ਕਿਆ ਨਹੀਂ।
ਸੰਦੀਪ,
ਪੰਸਾਰੀ ਤੇ ਤੂੰ ਹੀ ਲੈ ਕੇ ਤੈਂ ਪੰਸਾਰੀ ਤੇ ਪੁੱਛ ਕੇ ਆਉਣਾ ਤਾ ਵੀ ਆਹ ਕਿਆ ਚੀਜ਼ ਹੈ ਜੀ, ਆਹ ਕਿਆ ਚੀਜ਼ ਹੈ। ਹੈਂ
ਇਹ ਹੈਗਾ ਕਾਲੇ ਪੀਲੀਏ ਦਾ ਘੋਲ, ਇਹਨੂੰ ਪਾਣੀ 'ਚ ਘੋਲ ਕੇ ਪੀ ਲਓ।
ਕਾਲੇ।
ਨਾਮ ਨਹੀਂ ਮੈਨੂੰ ਪਤਾ, ਮੈਂ ਤਾਂ ਉਹਨੂੰ WhatsApp ਤੇ ਦੇਤੀ ਪਰਚੀ, ਠੀਕ ਹੈ, ਉਹਨੇ ਮੈਨੂੰ ਦੱਸਤਾ।
ਹੂੰ।
ਆ ਤਾਂ ਕੋਈ ਲੱਕੜ ਆ,
ਲੱਕੜ ਨਹੀਂ, ਫੋਨ ਚੱਕ ਆਪਣਾ, ਉਹਦੇ 'ਤੇ ਪੜ੍ਹ, ਤੈਨੂੰ ਮੈਂ ਦੱਸੂਗਾ ਵੀ ਇਹ ਕਿਆ ਆਈਟਮ ਹੈ, ਠੀਕ ਹੈ ਨਾ?
ਫੋਨ ਚੱਕਾਂ?
ਹਾਂ, ਇਹਨਾਂ ਦੀ ਮਾਤਰਾ ਦੱਸ ਕਿੰਨੀ ਕਿੰਨੀ ਹੈ।
50-50 ਗ੍ਰਾਮ। ਇੱਕ ਦੀ 100 ਗ੍ਰਾਮ।
ਬਸ ਫਿਰ। ਹਾਂ।
ਦੇਖੀ ਮੈਂ
ਆਪਣੀ ਭਾਬੀ ਦੀ ਲਾ ਡਿਊਟੀ ਇਹਨੂੰ ਉਬਾਲਣ ਵਾਸਤੇ, ਫਿਰ ਇਹ ਦੱਸੂਗਾ ਮੈਂ।
ਪੜ੍ਹਨ ਦੀ। ਮੈਂ ਕਿਹਾ ਕਿੱਧਰ ਪੜ੍ਹਨ। ਇੱਕ ਗੱਲ ਹੈ, ਇਹ ਨਾ ਬਹੁਤ ਔਖੇ ਅੱਖਰ ਆ, ਪੜ੍ਹ ਨਹੀਂ ਹੁੰਦੇ।
ਹਾਂ। ਡੈਡੀ ਬਾਈ ਖੇਲਣੇ ਜਾਂਦੀ ਸੀ ਸਕੂਲ 'ਚ, ਉੱਥੇ ਪੜ੍ਹਾਈ ਚੱਜ ਨਾਲ ਪੜ੍ਹੀ ਨਹੀਂ?
ਇਹ ਕਿਆ ਪਤਾ ਹੁਣ।
ਹਾਂ, ਤੂੰ ਵੀ ਤਾਂ ਡੈਡੀ ਉੱਥੇ ਹੀ ਗੱਡੀ ਚਲਾਉਂਦਾ ਤਾ ਯਾਰ।
ਤੁਸੀਂ ਮੈਨੂੰ ਕਦ ਸੈਂਡ ਕਰਿਆ?
ਵੀ ਪੜ੍ਹਦਾ ਨਿਆਣਾ ਕਿ ਨਹੀਂ ਪੜ੍ਹਦਾ ਪਤਾ।
ਹਾਂ, ਤੈਨੂੰ ਤਾਂ ਮੈਂ WhatsApp ਕਰੀ ਹੋਣੀ ਸੀ ਨਾ, ਉਹ ਜਿਹੜੇ ਫੋਨ 'ਚ ਮੈਂ ਬਣਾ ਰਿਹਾ ਵੀਡੀਓ।
ਨਾਲੇ ਪੰਜਾਬ ਵਿੱਚ ਕਿਹੜਾ ਨਿਆਣਾ ਪਲੱਸ ਟੂ ਤੇ ਬਾਅਦ ਪੜ੍ਹਦਾ?
ਆਹ ਹੈਗਾ,
ਹਾਂ, ਆਪਣੇ ਕੋਈ ਪਲੱਸ ਟੂ ਤੇ ਬਾਅਦ ਪੜ੍ਹਦਾ।
ਇਹ ਵੀ ਕਿਸੇ ਚੀਜ਼ ਦਾ ਹੀ ਹੈ।
ਇਹ ਵੀ ਕਿਸੇ ਚੀਜ਼ ਦੀ ਲੱਕੜੇ ਹੈ ਜੀ ਬਸ।
ਹਾਂ, ਆ ਹੈਗੀਆਂ ਜੀ ਕਿਸੇ ਚੀਜ਼ ਦੀਆਂ ਪੱਤੀਆਂ।
ਹਾਂ ਹਾਂ।
ਠੀਕ ਹੈ, ਆ ਵੀ ਕਿਸੇ ਦਾ ਉਹ ਆ, ਜਿਹੜੀ ਹੁੰਦੀ ਨੀ ਕਿਸੇ ਲੱਕੜ ਦੀ ਪਰਤ, ਉਹ ਆ ਇਹ।
ਹਾਂ। ਹਾਂ।
ਆ ਲੱਕੜੇ ਆ।
ਹਾਂ।
ਠੀਕ ਹੈ, ਆ ਚੂਰਨ ਹੈ।
ਹਾਂ।
ਆਹ ਕਿਆ
ਆਹ ਵੀ ਚੂਰਨੇ ਲੱਗਦਾ ਕਿਸੇ ਚੀਜ਼ ਦਾ।
ਇਹ ਵੀ ਲੱਕੜੇ।
ਇਹ ਵੀ ਲੱਕੜੇ ਗੱਲ ਨਹੀਂ ਇਹਦਾ ਜੀ। ਹੁਣ ਮੈਨੂੰ ਇਹ ਦੱਸਣਾ ਪੈਣਾ। ਮੈਂ ਵੀਡੀਓ ਕਰਦਾ ਬੰਦ, ਇੱਕ ਵਾਰ ਮੈਂ ਇਹਨਾਂ ਨੂੰ WhatsApp ਕਰ ਦਵਾਂ, ਉਹ ਸਲਿੱਪ ਫਿਰ ਪੜ੍ਹ ਕੇ ਦੱਸੂਗੀ।
ਨਹੀਂ, ਤੁਸੀਂ ਪੜਿਓ, ਮੈਂ ਬਣ ਜੰਨੀ ਆ ਕੈਮਰਾਮੈਨ।
ਚੱਲ ਠੀਕ ਆ, ਪੜ੍ਹਨਾ ਪੈਣਾ ਇਹ ਪਰ।
ਇਹਨਾਂ ਦੇ ਨਾਂ ਉਲਟੇ ਹੀ ਹੁੰਦੇ ਦੇਸੀ ਦਵਾਈਆਂ ਦੇ ਜਿਵੇਂ ਹੈਗਾ।
ਨਾ ਡੈਡੀ, ਹੁਣ ਮੈਂ ਪੁੱਛਦੀ ਆ ਵੀਰ ਜੀ ਨੇ ਕਿਹੜੇ ਸਕੂਲ 'ਚ ਪੜਿਆ?
ਹਾਂ,
ਮੇਰੇ ਤੇ ਤਾਂ ਕਦੇ ਕੋਕੇ।
ਪਰਤੱਪਾ ਪਾੜ।
ਇਹ ਵੀ ਉਹ ਖੇਡਦੇ ਹੋਣੇ।
ਲੋ ਗਿਆ।
ਹਾਂ, ਆ ਗਿਆ ਪਰਵਨ।
ਪਰਵਲ ਤਾਂ ਆ ਗਿਆ।
ਹਾਂ
ਇੱਕ ਤਾਂ ਪ੍ਰਤੱਪ ਪਾੜ ਆ।
ਹਾਂ
ਪ੍ਰਤੱਪਾ ਪਾੜ। ਉਰੇ ਆ, ਉਰੇ ਆ, ਆ ਜਾ, ਆ ਜਾ।
ਹਾਂ
ਆ ਪੜ੍ਹੀ ਕਿਆ ਲਿਖਿਆ ਵਾ?
ਪੜੀ ਨੰਨੂ ਕਿਆ ਆ?
ਨੰਨੂ ਪੜ੍ਹ ਕੇ ਦੱਸ ਪਹਿਲਾਂ।
ਬੁਲਾ ਦੇ, ਸਤਿ ਸ੍ਰੀ ਅਕਾਲ ਪਹਿਲਾਂ।
ਸਤਿ ਸ੍ਰੀ ਅਕਾਲ ਬੁਲਾ ਦੇ ਉੱਧਰ।
ਸਤਿ ਸ੍ਰੀ ਅਕਾਲ ਜੀ।
ਇਹ ਪੜ੍ਹਦਾ ਇੰਗਲਿਸ਼ ਮੀਡੀਅਮ ਚ, ਹੁਣ ਪਤਾ ਨਹੀਂ ਪੜ੍ਹ ਹੋਣਾ, ਪਤਾ ਨਹੀਂ ਨਹੀਂ ਬਹਿ ਜਾਂਦਾ।
ਨਹੀਂ, ਇਹ ਹੁਣ ਪੰਜਾਬੀ ਮੀਡੀਅਮ ਚ।
ਹਾਂ, ਆਹ ਸਭ ਤੋਂ ਉੱਪਰ ਪਹਿਲਾਂ ਕਿਆ ਲਿਖਿਆ ਵਾ?
ਕਿੱਥੇ ਜੀ? ਹਾਂ,
ਹਾਂ, ਉੱਪਰ ਤੇ ਪੜ੍ਹਨਾ ਸ਼ੁਰੂ ਕਰਦੇ ਆ ਨਾ।
ਕਾਲੇ ਪੀਲੀਏ ਦੀ ਦਵਾਈ।
ਪੜ੍ਹ ਜਾ ਪੁੱਤ।
ਹਾਂ,
ਪਤਾ ਨਹੀਂ ਕਿਆ ਯਾਰ, ਸਮਝ ਨਹੀਂ ਲੱਗਦਾ ਉਹਦਾ ਲਿਖਿਆ ਕਿ ਨਹੀਂ ਇਹ।
ਅਸੀਂ ਕਿੱਥੇ ਪੜ੍ਹ ਲੂਗੇ? ਉਹੀ ਆ।
ਬਾਪੂ ਆਬੂ ਤੂੰ ਪੜ।
ਬਾਪੂ ਨੇ ਕਿਹਾ ਬੜਾ ਪਰਤੱਪਾ ਪਾੜ 100 ਗ੍ਰਾਮ।
ਹੂੰ
ਉਦੋਂ ਬਾਅਦ
ਇਹ ਉਹਦੇ ਲੈ ਕੇ ਆਉਣੀ ਪਾਪਾ ਜੀ।
ਹਾਂ, ਇਹ ਆ ਗਈਆਂ ਆਪਣੇ ਕੋਲ ਪਈਆਂ। ਉਹਦੇ ਬਾਅਦ ਇਹ ਚੱਗ ਇੱਤ, ਚੱਗ ਇੱਤ 100 ਗ੍ਰਾਮ।
ਨਿੰਮ ਦਾ
ਹੂੰ।
ਉਹਦੇ ਬਾਅਦ ਗਲੋ 50 ਗ੍ਰਾਮ, ਬਹੇੜਾ 50 ਗ੍ਰਾਮ, ਨਿੰਮ ਦਾ ਸੱਕ 50 ਗ੍ਰਾਮ।
ਆ ਜਾ ਉਹਦੀ ਤਾਂ ਬਾਹਰ
1 ਕਿਲੋ ਪਾਣੀ ਦੇ ਵਿੱਚ ਉਬਾਲ ਕੇ ਜਦ ਤੱਕ ਉਹ ਪਾਈਆ ਰਹਿੰਦਾ ਹੈ, ਫੇਰ ਬੰਦ ਕਰਨਾ ਉਹਨੂੰ, ਪਾਈਆ ਜਦ ਰਹਿ ਗਿਆ ਪਾਣੀ ਵਿੱਚ।
ਨਹੀਂ ਨਹੀਂ ਕਰ, ਨਹੀਂ ਨਹੀਂ ਕਰ ਜਾ।
ਅੱਛਾ, ਕਿੰਨੇ ਪਾਣੀ ਦੇ ਵਿੱਚ?
1 ਕਿਲੋ ਪਾਣੀ ਚ ਉਬਾਲਣਾ।
ਠੀਕ ਹੈ, ਠੀਕ ਹੈ। ਕਿਹੜਾ ਹੈ ਬਾਹੋ ਆਇਆ ਹੈ ਵੈਦ?
ਇਹ ਵੈਦ ਹੈਗਾ ਝਗੜੂ ਨਾਥ, 108 507 302 420, ਬੇਈਮਾਨ ਬਿਮਾਰੀ ਸਾਰੀਆਂ
ਆ ਬੇਈਮਾਨ, ਆ ਬੇਈਮਾਨ, ਇਹ ਬਾਈ ਨਾਲ ਠੀਕ ਨਹੀਂ ਹੋਣਾ।
ਬੇਈਮਾਨ ਬਿਮਾਰੀ, ਸਾਰੀਆਂ ਬਿਮਾਰੀਆਂ ਦਾ ਹੱਲ ਸਾਡੇ ਕੋਲ ਕੋਈ ਹੈ ਨਹੀਂ।
ਇਲਾਜ ਹੈ।
ਹੈ ਨਹੀਂ, ਹੈ ਨਹੀਂ ਸਾਡੇ ਕੋਲ ਕੋਈ ਦਵਾਈ ਲੈਣ ਆਇਓ। ਪਰ ਆਹ ਜ਼ਰੂਰ ਨੋਟ ਕਰ ਲਿਓ, ਮੈਂ ਪਰਚੀ ਨਾ ਉਹਦੇ ਤੇ ਲਿਖ ਕੇ ਹੀ ਪਾ ਦੂੰਗਾ ਮੈਂ ਨਾ ਉਹਦੇ ਵਿੱਚ।
ਪਰ ਮੈਨੂੰ ਦੇ ਦਿਓ ਪਰਚੀ।
ਹਾਂ, ਇਹ ਸਾਡੀ ਸਮਝ ਤੇ ਬਾਹਰ ਹੈ ਕਹਾਣੀ ਵੀ ਇਹ ਅਸੀਂ ਬਣਾਉਣਾ ਤਾਂ ਹੈਗਾ ਸਮਾਨ, ਸਾਨੂੰ ਦੇ ਦਿੱਤਾ ਜੀ ਪੰਸਾਰੀ ਨੇ ਸਾਰਾ ਹੀ ਇਹ।
ਲੈ ਆਈ ਜੀ ਮੈਂ ਸਾਰਾ।
ਇਹ ਸਾਰਾ ਸਮਾਨ ਆ ਗਿਆ। ਹੁਣ ਸਮਝ ਤੇ ਮੇਰੇ ਵੀ ਨਹੀਂ ਲੱਗਣਾ।
ਇਹ ਦਾਲਚੀਨੀ ਲੱਗਦੀ ਆ ਮੈਨੂੰ।
ਇਹ ਤਾਂ ਦਾਲਚੀਨੀ ਨਹੀਂ ਹੈਗੀ, ਇਹ ਜਿਹੜਾ ਉੱਪਰ ਲਿਖਿਆ ਹੋਇਆ ਪ੍ਰਤੱਪਾ ਪਾੜ।
ਆਹ ਪਤਾ ਨਹੀਂ ਕਿਆ ਹੈ।
ਆ ਉਹਦੀ ਹੈ ਲੱਕੜ ਇਹ। ਆ ਬਾਂਸਾਂ ਦੀ ਲੱਕੜ ਕਿਹੜੀ ਇਹਨਾਂ ਤੋਂ? ਬਾਂਸਾਂ ਦੀ, ਬਾਂਸ ਹੋਣਾ ਬਾਂਸ।
ਆਹ ਲੱਗਦੀ ਹੈ।
ਹੈਂ, ਦੇਖ ਕਿਹੜਾ ਬਾਂਸ ਹੈ ਇਹਦੇ ਚ।
ਜਿਹੜਾ ਪਰਮਨ ਦੇ ਮੂਹਰਲੇ ਹੱਥ 'ਚ ਫੜਿਆ ਹੋਇਆ।
ਆਹ
ਇਹ ਨਹੀਂ, ਇਹ ਤਾਂ ਗਲੋ ਆ, ਇਹ ਤਾਂ ਮੈਨੂੰ ਪਤਾ ਗਲੋ ਆ, ਇਹ ਤਾਂ ਮੈਂ ਬਹੁਤ ਵਰਤੀ ਗਲੋ ਤਾਂ। ਇਹ ਆਹ ਵੀ ਹੈਗੀ ਯਾਰ, ਇਹ ਤਾਂ ਚੂਰਾ ਪੂਰਾ ਹੀ ਹੈ, ਚੂਰਾ ਪੂਰਾ ਹੀ ਹੈ ਇਹਦਾ।
ਇਹਦਾ ਕੋਈ ਝੂਰਾ ਭੂਰਾ ਜਿਹਾ।
ਕਿਆ ਦੱਸੂਗੇ ਅਸੀਂ ਕਿਸੇ ਨੂੰ, ਦੱਸ।
ਹਾਂ, ਆਹ ਵੀ ਹੈ।
ਆ।
ਕਾਲੇ ਪੀਲੇ ਦੀ ਦਵਾਈ ਕਦ।
ਇਹਦਾ ਨਾਂ ਇਹ ਹੋਰ ਹੁੰਦਾ ਹੈ ਵੀ ਦੇਸੀ ਦਵਾਈ।
ਇਹ ਕਿਆ ਹੈ?
ਹਾਂ, ਆਹ ਚੂਰਨ ਆ।
ਇਹ ਲੱਗਦਾ ਉਹਦਾ ਮੈਨੂੰ ਬਾਂਸਾਂ ਦਾ।
ਇਹ ਬਾਂਸਾਂ ਦਾ ਲੱਗਦਾ ਨਾ, ਇਹ ਵੀ ਪਤਾ ਨਹੀਂ ਕਿਆ ਪਤਾ ਬਹੇੜਾ ਹੀ ਆ। ਬਹੇੜਾ 50 ਗ੍ਰਾਮ ਹੈ, ਇਹ 50 ਗ੍ਰਾਮ ਹੀ ਲੱਗਦਾ ਮੈਨੂੰ।
ਹੂੰ। ਆ ਲੈ ਜਾ ਨੂੰ ਬਾਹਰ।
100 ਗ੍ਰਾਮ ਕਿਹੜਾ?
100 ਗ੍ਰਾਮ ਆਹ ਆਈਟਮ ਇੱਕ ਕਰੀ 100 ਗ੍ਰਾਮ।
ਇਹ ਸੁਰਿੰਦਰ।
ਸਰਿੰਦਰ, ਬੁੱਗਾ ਜੂਸ ਲਿਆ।
ਪੱਤਾ ਪਾੜ ਆ ਜੂਸ ਆਊਗਾ ਵੀ ਜੂਸ। ਵੈਦ ਪਤਾ ਬਹੁਤ ਦੂਰ ਤੇ ਆਇਆ ਵਾ ਜੀ ਇਹ। ਵੈਦ ਦੀ ਸੇਵਾ ਬਹੁਤ ਕਰਨੀ ਪੈਂਦੀ ਆ।
ਤੈਨੂੰ ਵੀ ਦਿੰਨੇ ਆ, ਤੈਨੂੰ ਵੀ ਦਿੰਨੇ ਜੂਸ।
ਲਿਆ ਫੜਾ ਦਿਓ ਜੀ।
ਵਾਹ ਵਾਹ।
ਲੋ ਜੀ, ਪੀਓ ਜੀ ਜੂਸ।
ਪਹਿਲਾਂ ਬਾ ਗੱਡੀ ਤੇ ਪੈ ਕੱਪੜੇ ਤੇ।
ਚੱਕ ਬਾਪੂ।
ਹਾਂ, ਪੀਂਦੇ ਆ ਤੁਸੀਂ ਜੂਸ ਤਾਂ।
ਆ ਕਿਹੜਾ ਕਾ ਸੇਵਾ ਰੱਖਿਆ ਕਰੋ ਮੇਰੀ, ਕਾ ਵੀਡੀਓ ਜਿੰਨੀ ਮਰਜ਼ੀ ਬਣਾਓ ਮੇਰੇ ਨਾਲ ਤੁਸੀਂ।
ਆ ਆ ਜਿੰਨੀ ਮਰਜ਼ੀ ਬਣਾਓ ਨਾ ਕਰਦਾ।
ਹਾਂ ਹਾਂ,
ਡੈਡੀ ਲੋ।
ਵਾਹ, ਠੀਕ ਹੋਈ।
ਚੱਕੋ ਵੀ। ਲੋ ਸਰ, ਹਲੋ ਜੀ। ਕੈਮਰੇਮੈਨ ਨੂੰ ਤਾਂ ਲੋੜ ਨਹੀਂ ਹੈ, ਦੂਰ ਤੇ ਹੱਥ ਕਰੀਏ ਤਾਂ ਕੋਈ ਨਹੀਂ, ਕੈਮਰੇਮੈਨ ਦਾ ਕੈਮਰੇਮੈਨ ਦਾ ਸਰ ਜੂਗਾ।
ਆਹਾ,
ਕਿੱਦਾਂ ਦਾ ਟੇਸਟ ਆ ਬਾਪੂ?
ਬਹੁਤ ਵਧੀਆ ਟੇਸਟ ਆ ਭਾਈ।
ਹੂੰ।
ਇਹ ਘਰੇ ਬਣਾਇਆ ਵਾ ਸੰਦੀਪ ਨੇ ਜੀ ਇਹ।
ਹਾਂ, ਅੱਛਾ, ਹਾਂ, ਅੰਬਾਂ ਦਾ ਹੈ।
ਪੁੜੀਆਂ ਤੇ ਪੁੜੀਆਂ ਹੀ ਆਉਂਦੀਆਂ ਇੱਕੋ।
ਹੈਂ।
ਪੂੜੀਆਂ ਜਿਹੀਆਂ ਆਉਂਦੀਆਂ, ਸੰਦੀਪ ਦੇ ਹਿੱਸੇ ਦਾ ਤਾਂ ਹੁਣ ਮੈਂ ਹੀ ਪੀ ਲੈਣਾ। ਮੇਰਾ
ਹਾਂ।
ਹੈ ਤਾਂਬੇ
ਜ਼ੋਰ।
ਹੈਂ।
ਹੈਗਾ ਤਾਂ
ਹਾਂ, ਅੰਬਾਂ ਦਾ ਪਾਊਡਰ ਬਣਾਇਆ ਵਾ ਉਹਦੀ ਆ, ਕਿਆ ਕਹਿੰਦੇ ਇਹਨੂੰ, ਰਸਨਾ
ਹਾਂ।
ਟੈਗ।
ਹੈਂ।
Tag.
Tag tag.
ਪਰ ਮੈਨੂੰ ਪਤਾ ਸਭ।
ਪਰਮਨ ਨਾਲੇ ਲੈ ਕੇ ਆਈ ਆ ਮੈਂ।
ਅੱਛਾ, ਇਹਦਾ ਸਭ ਉਹ ਆ।
ਇਹ ਭੂਆ ਭਤੀਜਾ ਖਰਚਾ ਬਹੁਤ ਕਰਦੇ ਆ ਇਹ।
ਖਰਚਾ ਪੂਰਾ।
ਹਾਂ, ਲਓ ਜੀ, ਸਮਾਨ ਕਰਤਾ ਪੈਕ। ਇਹਨੂੰ ਕਰ ਇੱਥੇ, ਇਹਨੂੰ ਕਰ ਇੱਥੇ। ਤੇ ਹੁਣ ਅਸੀਂ ਪੀ ਲਈਏ ਜੂਸ। ਉਹ ਤੋਂ ਬਾਅਦ ਇਹ ਕਿਵੇਂ ਤਿਆਰ ਕਰਨਾ ਉਹ ਦੱਸਦੇ ਤੁਹਾਨੂੰ ਵੀਡੀਓ ਦੇ ਵਿੱਚ।
ਹਾਸੀ ਮਜ਼ਾਕ ਬਹੁਤ ਹੋ ਗਿਆ ਜੀ, ਹੁਣ ਕੰਮ ਅਸਲ ਦਵਾਈ ਤਿਆਰ ਕਰਨ ਦਾ ਆ ਗਿਆ ਜੀ। ਤੇ ਦਵਾਈ ਹੈਗੀ ਹੈ ਜੀ ਇਹ, ਹੁਣ ਨੋਟ ਕਰ ਲਿਓ ਜੀ ਸਾਰੇ, ਵਾਹਿਗੁਰੂ ਕਿਸੇ ਨੂੰ ਲੋੜ ਤਾਂ ਪਾਵੇ ਨਾ। 1 ਲੀਟਰ ਆ ਪਾਣੀ ਅਸੀਂ ਲੱਗੇ ਜੀ ਪਾਉਣ ਇਹਦੇ ਵਿੱਚ। ਇੱਕ ਤਾਂ ਹੈਗਾ ਜੀ ਪਰਤੁੱਪ ਪਾੜਾ 100 ਗ੍ਰਾਮ, ਬਾਕੀ ਮੈਂ ਤੁਹਾਨੂੰ ਇਹਦੇ 'ਚ ਵੀ ਦਿਖਾ ਦਿੰਦਾ ਜੇ ਮੈਂ ਕੋਈ ਗਲਤ ਪੜ੍ਹਦਾ ਹੋਇਆ। ਪਰਤੁੱਪ ਪਾੜਾ 100 ਗ੍ਰਾਮ ਜੀ, ਬਾਂਸ 50 ਗ੍ਰਾਮ, ਚਰਾਇਤ 50 ਗ੍ਰਾਮ ਜੀ, ਗਲੋ 50 ਗ੍ਰਾਮ, ਬਹੇੜ 50 ਗ੍ਰਾਮ, ਨਿੰਬੂ ਦਾ ਸੱਕ, ਨਿੰਮ ਦਾ ਸੱਕ ਸੌਰੀ। ਤੇ 1 ਕਿਲੋ ਪਾਣੀ ਦੇ ਵਿੱਚ ਉਬਾਲ ਕੇ ਪਾਈਆ ਪਾਣੀ ਰਹਿਣ ਦੇ ਬਾਅਦ ਉਸ ਨੂੰ 6 ਹਿੱਸਿਆਂ ਵਿੱਚ ਕਰ ਲਵੋ। ਉਸ ਨੂੰ 6 ਦਿਨ ਇੱਕ ਇੱਕ ਚਮਚ ਮਖਿਆਲ ਦੇ ਸ਼ਹਿਦ 'ਚ ਪਾ ਕੇ ਪੀਓ। ਫਿਰ ਉਹਨਾਂ ਦੇ ਕਹਿਣ ਦੇ ਹਿਸਾਬ ਨਾਲ ਵੀ ਪੀਲੀਏ ਦਾ ਹੱਲ ਆ ਜਿਹੜਾ ਬਲੈਕ ਪੀਲੀਆ ਹੈ, ਹੈਪੇਟਾਈਟਸ ਸੀ।
ਇਹ ਇੱਕ ਵਾਰ ਬਣਾ ਕੇ ਹੋ ਜੂਗਾ ਕਿ ਕਈ ਵਾਰ ਬਣਾਉਣਾ ਪੈਣਾ ਆਪਾਂ ਨੂੰ?
ਇੱਕ ਵਾਰ 'ਚ, ਇੱਕ ਵਾਰ 'ਚ ਬਣਨਾ ਸਾਰੇ, ਇੱਕ ਵਾਰ 'ਚ ਬਣਨਾ ਸਾਰੇ ਇਹ।
ਰੀਤਾ। ਹਾਂ, ਮੈਂ ਉਹ ਕੱਪੜਾ ਚੱਕ ਲਾਂ ਇੱਕ।
ਤੇ ਹਾਂ ਚੱਕ ਲੈ ਇਹਨੂੰ, 1 ਕਿਲੋ ਪਾਣੀ ਦੇ ਵਿੱਚ ਉਬਾਲਣਾ ਸਾਰੇ ਨੂੰ ਇਹ।
ਠੀਕ ਹੈ ਜੀ।
ਹਾਂ
ਆਹ ਪਾ ਦਾਂ ਜੀ?
ਪਾ ਦੇ, ਪਾ ਦੇ, ਪਾ ਦੇ ਇਹਨਾਂ ਨੂੰ, ਪਰ ਸਾਰਾ ਕੁਛ ਪਾ ਕੇ ਬਸ ਢੱਕ ਦੇ ਇਹਨੂੰ। ਜਿਹੜੀ ਗਲੋ ਦੀ ਲੱਕੜ ਹੈ ਇਹਨੂੰ ਤਾਂ ਆਪਾਂ ਊਂ ਵੀ ਨੋਰਮਲ ਕਦੇ ਵੀ ਪੀ ਸਕਦੇ ਹਾਂ ਉਬਾਲ ਕੇ।
ਠੀਕ ਹੈ ਜੀ।
ਇਹਦਾ ਆਪਣੀ ਸਿਹਤ ਵਾਸਤੇ ਬਹੁਤ ਫਾਇਦੇਮੰਦ ਆ। ਖਾਣਾ ਮਤਲਬ ਇਹਦੇ ਇੱਕ ਲੇਖੇ ਦੀ ਉਹੀ ਬਣ ਜਣੀ। ਲੈ ਤੂੰ ਵੇਲਣਾ ਲੈ ਕੇ ਤੂੰ ਕਾਹਦੇ ਕੁੱਟਣ ਲੱਗ ਗਈ?
ਉਰੇ ਆ, ਉਰੇ ਆ। ਵੱਜਿਆ ਨਹੀਂ ਮੇਰੇ ਤੇ।
ਬਸ ਬਸ,
ਲੈ ਫੜ, ਲੈ ਫੜ। ਡੈਡੀ ਦੇ ਜੜਦੇ ਹੁਣ, ਡੈਡੀ ਦੇ ਜੜਦੇ ਹੁਣ ਇੱਕ।
ਨਹੀਂ ਪੁੱਤ ਨਹੀਂ ਮੇਰਾ, ਫਿਰ ਨਹਾਉਣਾ ਪੁੱਤ ਨਹੀਂ ਮੇਰਾ, ਨਹੀਂ ਤੂੰ ਬਾਹਰ ਖੇਡ ਲੈ, ਜਾ ਖੇਡ ਲੈ, ਲੋਈ ਦਾ ਨਹੀਂ ਹੁੰਦਾ ਮੇਰਾ ਪੁੱਤ, ਸੋਹਣਾ ਜਿਹਾ ਪੁੱਤ ਆ।
ਮੇਰੇ ਮਾਰਿਆ ਬਹੁਤ ਜ਼ੋਰ ਸੀ।
ਹਾਂ ਮਾਰਿਆ ਤੇਰੇ ਜ਼ੋਰ 'ਚ ਹੀ ਉੱਥੇ।
ਨਿਆਣੇ ਦਾ ਨਾ ਜਿਹੜਾ ਪੋਲਾ ਜਿਹਾ ਹੱਥ ਹੁੰਦਾ, ਉਹ ਬਹੁਤ ਜ਼ੋਰ 'ਚ ਹੀ ਵੱਜਦਾ ਹੁੰਦਾ, ਪਤਾ ਤੁਹਾਨੂੰ?
ਬਸ ਮੈਨੂੰ ਆਇਆ ਤਾਂ ਵੀ 1 ਕਿਲੋ ਪਾਣੀ ਦੇ ਵਿੱਚ ਇਹਦਾ ਕੁਛ ਬਣਨਾ ਨਹੀਂ, ਪਰ ਹੈਗਾ ਥੱਲੇ ਪਾਣੀ ਬਹੁਤ ਰਹਿ ਗਿਆ ਥੱਲੜੀ ਸਾਈਡ।
ਮੈਨੂੰ ਦੇਖੋ।
ਬਾਹਰ ਨੂੰ ਉਬਾਲੀ ਆਉਣ ਦੇ ਹੁਣ, ਤੇ ਜਦ ਪਾਈਆ ਕਰਿਆ ਗਿਆ ਨਾ ਪਾਣੀ ਵਿੱਚ, ਉਸ ਟਾਈਮ ਬੰਦ ਕਰ ਦੇਣਾ ਹੈ।
ਢੱਕਣ ਦਵਾਂ?
ਤੇ ਫਿਰ ਬਾਕੀ ਤੁਸੀਂ ਪਰਚੀ ਪੜ੍ਹ ਲਿਓ ਜੀ, ਵੀਡੀਓ ਪੁਸ਼ ਕਰਕੇ ਤੁਹਾਨੂੰ ਪਤਾ ਲੱਗ ਜਾਣਾ ਵੀ ਕਿਆ ਕੁਛ ਤਾਂ ਹੈ ਕਿਆ ਨਹੀਂ।
ਢੱਕਣ ਦੋ ਇਹਦਾ ਵੀ।
ਇੱਕ ਵਾਰ ਮੈਂ ਫੇਰ ਸ਼ੇਅਰ ਕਰ ਦਿੰਦਾ ਤੁਹਾਡੇ ਨਾਲ।
ਪਰਤੁੱਤ ਪਾੜਾ, ਬਾਂਸ, ਸ਼ਰਾਇਤ, ਗਲੋ, ਬਹੇੜਾ, ਨਿੰਮ ਦਾ ਸੱਤ।
ਹਾਂ, 100 ਗ੍ਰਾਮ 50 ਗ੍ਰਾਮ, 50 ਗ੍ਰਾਮ, 50 ਗ੍ਰਾਮ, 50 ਗ੍ਰਾਮ, ਹਾਂ ਇਹ ਵੀ 50 ਗ੍ਰਾਮ।
ਇਹ ਕਿਲੋ ਪਾਣੀ ਦੇ ਵਿੱਚ ਪਾ ਕੇ ਪਾਈਆ ਪਾਣੀ ਰਹਿਣਾ ਚਾਹੀਦਾ।
ਉਬਾਲ ਲੈਣਾ ਸਾਰੇ ਨੂੰ ਇਹ। ਜਦ ਬਾਅਦ 'ਚ ਇਹਨੂੰ ਦੇਖਣਾ ਵੀ ਪਾਈਆ ਪਾਣੀ ਉਸ ਟਾਈਮ ਰਹਿਣਾ ਚਾਹੀਦਾ ਵਿੱਚ, ਅਤੇ ਫਿਰ 6 ਹਿੱਸਿਆਂ 'ਚ ਵੰਡ ਲੈਣਾ ਉਹਨੂੰ।
ਤੇ ਇੱਕ ਚਮਚਾ ਸ਼ਹਿਦ ਦਾ।
ਇੱਕ ਚਮਚ, ਹਾਂ ਇੱਕ ਚਮਚਾ ਵਿੱਚ ਸ਼ਹਿਦ ਦਾ ਪਾ ਕੇ।
ਡੈਡੀ ਦੀ ਦਵਾਈ ਹੋ ਗਈ ਤਿਆਰ,
ਹਾਂ ਚਲੋ।
ਤੇ ਹੁਣ ਉਹਦਾ ਬਾਅਦ ਪਤਾ ਲੱਗੂਗਾ ਆਪਾਂ ਨੂੰ ਰਿਜ਼ਲਟ।
ਤੈਂ ਲਾਈਟ ਚੱਕ ਲਈ, ਕਿੱਥੇ ਤੇ ਚੱਕ ਲਈ ਇਹਨੇ, ਕਿੱਥੇ ਤੇ ਕੱਢ ਲਿਆ?
ਇਹਨੇ ਕਢਵਾ ਲਈ ਪਰਮਨ ਤੋਂ ਮਿੰਜੇ ਚ।
ਤੇਰੀ ਕਾਈ ਹੋ ਜਾਣੀ, ਕਾਈ ਤੇਰੀ ਹੁਣ।
ਆ ਕਟਾਈ ਕਰ ਦੇ ਤੇਰੀ।
ਹਾਂ
ਹਾਂ ਆਪ ਟੁੱਟ ਗਈ ਨਾਲੇ। ਆ ਦੇ ਆ ਦੇ ਆ ਦੇ ਲੈ।
ਟੁੱਟ ਗਈ
ਹਾਂ
ਕਿਹਦੀ ਆ? ਤੇਰੀ ਆ।
ਆ ਗਈ ਲੈ
ਨਾ, ਕਰਨ ਦੀ ਹੈ, ਕਰਨ ਦੀ ਆ, ਕਰਨਵੀਰ ਜੀ ਦੀ ਹੈ, ਕਰਨਵੀਰ ਜੀ ਦੀ ਆ।
ਲੈ ਲੈ ਲੈ।
ਮਿਲੀ ਹੈ, ਮਿਲੀ ਹੈ।
ਆ ਵੀ ਤੋੜਤਾ।
ਇਹ ਤਾਂ ਨਿਆਣਿਆਂ ਦਾ ਕੰਮ ਕਿਆ ਹੁੰਦਾ ਡੈਡੀ।
ਬਸ
ਬੁੱਗੀ ਦੇਖ ਲੈ ਕਿਵੇਂ ਲਵੇੜੀ ਹੈ ਚੀਜੀ ਖਾ ਕੇ।
ਧੋਤੀ ਉਹਨੇ।
ਧੋ ਲੈ ਸਾਰਾ ਕੁਝ, ਧੋ ਲੈਂਦੇ ਅਸੀਂ।
ਚਲੋ ਗੰਦਾ ਆਪਣੇ ਆਪ ਫਿਰ ਬੈਕਫਰ ਚੱਕੀ ਫਿਰਦੀ ਤੂੰ, ਜੇ ਮੈਂ ਦੇਖਦਾ ਤੈਨੂੰ ਵੀ ਐਂ ਕਰੀ ਉਹਨੂੰ ਹੂੰ ਕੇ ਹੈਂ ਹਾਂ ਹਾਂ ਕਰਦੀ ਨੀ।
ਇਹ ਕੰਮ ਹੀ ਬਹੁਤ ਹੈ।
ਫੇਰ ਬੈਫਰ ਆਪ ਚੱਕੀ ਫਿਰਦੀ ਓ।
ਡੈਡੀ ਨਾ ਛੇੜ, ਖਿਜੀ ਵੀ ਆ।
ਗਰਮੀ ਨੇ ਕਣਤਾਈ ਪਈ ਹੈ।
ਹਾਂ
ਹਾਂ
ਹਾਂਜੀ
ਲੈ ਹਾਂ ਦੇਖ ਲੈ।
ਸਿੜਦਾ ਕਿੱਥੇ ਸਿੜਦਾ?
ਚਲੋ ਦਵਾਈ ਜਿਹਨੂੰ ਵੀ ਉਹ ਹੋਊਗੀ ਵੀ ਜ਼ਰੂਰਤ ਆ, ਆਪਣੀ ਪੰਸਾਰੀ ਦੀ ਦੁਕਾਨ 'ਤੇ ਮੁਹੱਈਆ ਹੋ ਜਾਣੀ ਜੀ। ਟਰਾਈ ਟਰਾਈ ਅਗੇਨ ਹੈ ਤਾਂ 100 ਕੁ ਰੁਪਏ ਦੀ ਆਈਟਮ ਹੈ ਜੀ ਸਾਰੀ, 100 ਕੁ ਰੁਪਏ ਦੀ ਸਮਾਨ ਮਿਲਿਆ ਵੀ ਚਲੋ ਕੁਛ ਤਾਂ ਤਿਆਰ ਹੋ ਗਈ।
ਇਹ ਹਰੇਕ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਣੀ ਹੈ।
ਨਹੀਂ ਜਿਹੜੀ ਭੈਣ ਨੇ ਸਾਨੂੰ ਪਟਿਆਲੇ 'ਤੇ ਭੇਜੀ ਆ, ਉਹ ਕਹਿੰਦੀ ਵੀ ਸਾਡੇ ਜਿਨ੍ਹਾਂ 'ਤੇ ਮਤਲਬ ਉਹਨਾਂ ਕੋਲ ਪਹੁੰਚੀ, ਉਹ ਕਹਿੰਦੀ ਵੀ ਮੇਰੇ 3-4 ਅੱਖੀ ਦੇਖੀ ਮਰੀਜ਼ ਠੀਕ ਹੋ ਗਏ। 6 ਦਿਨ ਇਹ ਖਾਣੀ ਹੈ ਸਿਰਫ, 6 ਦਿਨ ਦੇ ਵਿੱਚ ਵਿੱਚ ਫਰਕ ਪੈ ਜਾਣਾ। ਪਾਣੀ ਗਿਆ ਜੀ ਉਬਲ, ਅਤੇ ਹੁਣ ਇਹਦੇ 'ਚ ਜੱਜਮੈਂਟ ਤਾਂ ਕੋਈ ਨਹੀਂ ਲੱਗ ਰਹੀ ਵੀ ਪਾਈਆ ਪਾਣੀ ਕਿੰਨਾ ਕਿੰਨਾ ਨਹੀਂ। ਆਪਣੇ ਹਿਸਾਬ ਨਾਲ ਮੈਂ ਇਹਨੂੰ ਕਰ ਰਿਹਾ ਵੀ ਪਾਈਆ ਹੀ ਹੋਵੇ। ਅਤੇ ਇਹਨੂੰ ਹੁਣ ਪੁਣ ਲੈਣਾ ਇੱਦਾਂ, ਹਜੇ ਤਾਂ ਅੱਗ ਵਰਗਾ ਗਰਮ ਪਿਆ ਜੀ। ਪੁਣ ਕੇ ਕੱਢ ਲੈਣਾ ਪਾਣੀ। ਲੱਗਦਾ ਵੀ ਮੈਨੂੰ ਪਾਈਆ ਦੇ ਹਿਸਾਬ ਕਿਤਾਬ ਦੇ ਵਿੱਚ ਹੀ ਆਊਗਾ ਤੁਹਾਡਾ ਸਿਸਟਮ ਪੂਰਾ ਪੂਰਾ। ਖੁਸ਼ਬੂ ਹੈ ਨਾ ਪੂਰੀ ਠਾਲੀ ਵੀ ਹੈ ਸਾਰੇ ਰਸੋਈ ਦੇ ਵਿੱਚ। ਉਹ ਤੇਰੇ ਸਦਕੇ ਜਾਵਾਂ, ਗਲ ਗਿਆ ਹੱਥ। ਬਸ ਉਨਾ ਕੁ ਹੈ, ਪਾਈਆ ਵੀ ਨਹੀਂ ਹੈਗਾ ਤਾਂ 200 ਗ੍ਰਾਮ ਹੀ ਪਾਣੀ ਲੱਗਦਾ ਮੈਨੂੰ ਬਚਿਆ ਹੋਇਆ ਮਗਰ। ਬਸ ਜਿਹੜਾ ਬਚ ਗਿਆ ਜੀ ਇਹਦੇ 'ਚ ਪਾਈਆ ਪਾਣੀ ਬਚਣਾ ਚਾਹੀਦਾ, ਕਹਿਣ ਦਾ ਭਾਵ। ਤੇ ਉਹ ਪਾਈਆ ਪਾਣੀ ਨੂੰ 6 ਹਿੱਸਿਆਂ ਦੇ ਵਿੱਚ ਕਰਕੇ ਇੱਕ ਚਮਚ ਸ਼ਹਿਦ ਨਾਲ 6 ਦਿਨ ਹੀ ਪਿਲਾਉਣਾ ਸਿਰਫ। ਉਹ ਤੋਂ ਬਾਅਦ ਕਹਿੰਦੇ ਵੀ ਜਿਹੜੇ ਪੀਲੀਏ ਦਾ, ਕਾਲੇ ਪੀਲੀਏ ਦੇ ਵਾਇਰਸ ਆ, ਉਹ ਖਤਮ ਹੋ ਜਾਊਗਾ। ਟਰਾਈ ਕਰਕੇ ਦੇਖਾਂਗੇ, ਬੈਸਟ ਹੈ ਟਰਾਈ। ਤੇ ਜਿਹੜੀ ਭੈਣ ਨੇ ਸਾਨੂੰ ਭੇਜਿਆ, ਉਹ ਤਾਂ 101% ਇਹ ਕੰਮ ਤੇ ਉਹ ਸ਼ੋਰ ਆ ਵੀ ਪੱਕਾ ਇਲਾਜ ਹੈ, ਉਹ ਨਹੀਂ ਹੈਗਾ ਕੋਈ ਕੱਚਾ। ਤੇ ਹੁਣ ਬਾਕੀ ਡੈਡੀ ਪਰ ਦੇਖਾਂਗੇ ਹੁਣ ਵਰਤ ਕੇ ਵੀ ਕਿੱਦਾਂ ਚੱਲਦਾ, ਕਿੱਦਾਂ ਨਹੀਂ ਕੰਮ। ਚਲੋ ਮੈਂ ਆਹੀ ਇਹਦੇ ਕਰਕੇ ਸਪੈਸ਼ਲ ਵੀਡੀਓ ਬਣਾਈ ਵੀ ਇਹਦਾ ਪਾਣੀ ਕੱਢਣਾ ਪਾਈਆ। ਮੈਂ ਦੁਬਾਰਾ ਫੋਨ ਕਰਕੇ ਉਹਨਾਂ ਨਾਲ ਕਨਫਰਮ ਕਰਿਆ, ਇਹਦੇ 'ਚ ਪਾਣੀ ਹੈਗਾ। ਤੇ ਚਲੋ ਠੀਕ ਹੈ ਜੀ, ਪਾਈਆ ਪਾਣੀ ਕੱਢ ਕੇ ਉਹਨੂੰ 6 ਹਿੱਸਿਆਂ 'ਚ ਵੰਡ ਲੈਣਾ। 6 ਹਿੱਸਿਆਂ 'ਚ ਫਿਰ ਇੱਕ ਸ਼ਹਿਦ ਦਾ ਚਮਚ ਪਾ ਕੇ ਡੇਲੀ ਦੇਣਾ ਤੇ 6 ਦਿਨਾਂ ਦੇ ਵਿੱਚ ਵਿੱਚ ਪੀਲੀਆ ਗਾਇਬ।